ਅਸੀਂ ਨੀ ਤੇਰੀ ਈਨ ਮੰਨਣੀ। ਕਹਿਰ ਕਰ ਲੈ ਪਾਰੇ ਤੋਂ ਭਾਵੇਂ ਪਾਰਾ, ਅਸੀਂ ਨੀ ਤੇਰੀ ਈਨ ਮੰਨਣੀ, ਅਸੀਂ ਨੀ ਤੇਰੀ ਈਨ ਮੰਨਣੀ। ਤੈਨੂੰ ਸੂਬਿਆ ਸਲਾਮ ਨਹੀਂਓ ਕਰਨੀ, ਸਿੱਖੀ ਕੌਮ ਬਦਨਾਮ ਨਹੀਂਓ ਕਰਨੀ। ਤੈਨੂੰ ਸੂਬਿਆ ਸਲਾਮ ਨਹੀਂਓ ਕਰਨੀ, ਸਿੱਖੀ ਕੌਮ ਬਦਨਾਮ ਨਹੀਂਓ ਕਰਨੀ। ਅਸੀਂ ਭੁੱਲਣਾ ਨੀ ਫਤਿਹ ਦਾ ਜੈਕਾਰਾ, ਅਸੀਂ ਨੀ ਤੇਰੀ ਈਨ ਮੰਨਣੀ। ਅਸੀਂ ਭੁੱਲਣਾ ਨੀ ਫਤਿਹ ਦਾ ਜੈਕਾਰਾ, ਅਸੀਂ ਨੀ ਤੇਰੀ ਈਨ ਮੰਨਣੀ। ਸਾਨੂੰ ਜਾਨ ਨਾਲੋਂ ਧਰਮ ਪਿਆਰਾ, ਅਸੀਂ ਨੀ ਤੇਰੀ ਈਨ ਮੰਨਣੀ। ਸਾਨੂੰ ਜਾਨ ਨਾਲੋਂ ਧਰਮ ਪਿਆਰਾ, ਅਸੀਂ ਨੀ ਤੇਰੀ ਈਨ ਮੰਨਣੀ। ਸਾਨੂੰ ਦਾਦੇ ਨੇ ਇੱਕੋ ਹੀ ਗੱਲ ਦੱਸਤੀ, ਸਿੱਖੀ ਜਿੰਦ ਵੱਟੇ ਵੀ ਬੜੀ ਹੀ ਸਸਤੀ। ਸਾਨੂੰ ਦਾਦੇ ਨੇ ਇੱਕੋ ਹੀ ਗੱਲ ਦੱਸਤੀ, ਸਿੱਖੀ ਜਿੰਦ ਵੱਟੇ ਵੀ ਬੜੀ ਹੀ ਸਸਤੀ। ਸਿੱਖੀ ਲੈਣ ਨੂੰ ਤਾਂ ਲੱਗੇ ਮੁੱਲ ਪਾਰਾ, ਅਸੀਂ ਨੀ ਤੇਰੀ ਈਨ ਮੰਨਣੀ। ਸਿੱਖੀ ਲੈਣ ਨੂੰ ਤਾਂ ਲੱਗੇ ਮੁੱਲ ਪਾਰਾ, ਅਸੀਂ ਨੀ ਤੇਰੀ ਈਨ ਮੰਨਣੀ। ਸਾਨੂੰ ਜਾਨ ਨਾਲੋਂ ਧਰਮ ਪਿਆਰਾ, ਅਸੀਂ ਨੀ ਤੇਰੀ ਈਨ ਮੰਨਣੀ। ਸਾਨੂੰ ਜਾਨ ਨਾਲੋਂ ਧਰਮ ਪਿਆਰਾ, ਅਸੀਂ ਨੀ ਤੇਰੀ ਈਨ ਮੰਨਣੀ। ਅਸੀਂ ਪੜ੍ਹਨਾ ਨੀ ਕਦੇ ਵੀ ਕੁਰਾਨ ਨੂੰ, ਵਾਰ ਦਿਆਂਗੇ ਸਿੱਖੀ ਤੋਂ ਜਿੰਦ ਜਾਨ ਨੂੰ। ਅਸੀਂ ਪੜ੍ਹਨਾ ਨੀ ਕਦੇ ਵੀ ਕੁਰਾਨ ਨੂੰ, ਵਾਰ ਦਿਆਂਗੇ ਸਿੱਖੀ ਤੋਂ ਜਿੰਦ ਜਾਨ ਨੂੰ। ਜਿਹੜਾ ਕਰਨਾ ਨੀ ਕਰ ਲੈ ਓ ਕਾਰਾ, ਅਸੀਂ ਨੀ ਤੇਰੀ ਈਨ ਮੰਨਣੀ। ਜਿਹੜਾ ਕਰਨਾ ਨੀ ਕਰ ਲੈ ਓ ਕਾਰਾ, ਅਸੀਂ ਨੀ ਤੇਰੀ ਈਨ ਮੰਨਣੀ। ਸਾਨੂੰ ਜਾਨ ਨਾਲੋਂ ਧਰਮ ਪਿਆਰਾ, ਅਸੀਂ ਨੀ ਤੇਰੀ ਈਨ ਮੰਨਣੀ। ਸਾਨੂੰ ਜਾਨ ਨਾਲੋਂ ਧਰਮ ਪਿਆਰਾ, ਅਸੀਂ ਨੀ ਤੇਰੀ ਈਨ ਮੰਨਣੀ। ਬੰਦ ਬੰਦ ਸਾਡੇ ਕੱਟ ਦੇ ਸਰੀਰ ਦੇ, ਭਾਵੇਂ ਸੂਬਿਆ ਹੁਣੇ ਸਾਨੂੰ ਤੂੰ ਚੀਰ ਦੇ। ਬੰਦ ਬੰਦ ਸਾਡੇ ਕੱਟ ਦੇ ਸਰੀਰ ਦੇ, ਭਾਵੇਂ ਸੂਬਿਆ ਹੁਣੇ ਸਾਨੂੰ ਚੀਰ ਦੇ। ਸਾਡੇ ਰੱਖ ਦੇ ਸਿਰਾਂ ਦੇ ਉੱਤੇ ਆਰਾ, ਅਸੀਂ ਨੀ ਤੇਰੀ ਈਨ ਮੰਨਣੀ। ਸਾਡੇ ਰੱਖ ਦੇ ਸਿਰਾਂ ਦੇ ਉੱਤੇ ਆਰਾ, ਅਸੀਂ ਨੀ ਤੇਰੀ ਈਨ ਮੰਨਣੀ। ਸਾਨੂੰ ਜਾਨ ਨਾਲੋਂ ਧਰਮ ਪਿਆਰਾ, ਅਸੀਂ ਨੀ ਤੇਰੀ ਈਨ ਮੰਨਣੀ। ਸਾਨੂੰ ਜਾਨ ਨਾਲੋਂ ਧਰਮ ਪਿਆਰਾ, ਅਸੀਂ ਨੀ ਤੇਰੀ ਈਨ ਮੰਨਣੀ। ਅਸੀਂ ਨੀ ਤੇਰੀ ਈਨ ਮੰਨਣੀ। ਜਿਹੜੀ ਮੌਤ ਤੋਂ ਜਹਾਨ ਸਾਰਾ ਡਰਦਾ, ਸਾਨੂੰ ਤਾਂ ਮੌਤ ਵੇਖ ਚਾਅ ਜਿਹਾ ਚੜ੍ਹਦਾ। ਜਿਹੜੀ ਮੌਤ ਤੋਂ ਜਹਾਨ ਸਾਰਾ ਡਰਦਾ, ਸਾਨੂੰ ਤਾਂ ਵੇਖ ਮੌਤ ਚਾਅ ਜਿਹਾ ਚੜ੍ਹਦਾ। ਲਾ ਲੈ ਜ਼ੋਰ ਭਾਵੇਂ ਆਪਣਾ ਤੂੰ ਸਾਰਾ, ਅਸੀਂ ਨੀ ਤੇਰੀ ਈਨ ਮੰਨਣੀ। ਲਾ ਲੈ ਜ਼ੋਰ ਭਾਵੇਂ ਆਪਣਾ ਤੂੰ ਸਾਰਾ, ਅਸਾਂ ਨੀ ਤੇਰੀ ਈਨ ਮੰਨਣੀ। ਸਾਨੂੰ ਜਾਨ ਨਾਲੋਂ ਧਰਮ ਪਿਆਰਾ, ਅਸੀਂ ਨੀ ਤੇਰੀ ਈਨ ਮੰਨਣੀ। ਸਾਨੂੰ ਜਾਨ ਨਾਲੋਂ ਧਰਮ ਪਿਆਰਾ, ਅਸੀਂ ਨੀ ਤੇਰੀ ਈਨ ਮੰਨਣੀ। ਕਹਿਰ ਕਰ ਲੈ ਪਾਰੇ ਤੋਂ ਭਾਵੇਂ ਪਾਰਾ, ਅਸੀਂ ਨੀ ਤੇਰੀ ਈਨ ਮੰਨਣੀ। ਕਹਿਰ ਕਰ ਲੈ ਪਾਰੇ ਤੋਂ ਭਾਵੇਂ ਪਾਰਾ, ਅਸੀਂ ਨੀ ਤੇਰੀ ਈਨ ਮੰਨਣੀ। ਸਾਨੂੰ ਜਾਨ ਨਾਲੋਂ ਧਰਮ ਪਿਆਰਾ, ਅਸੀਂ ਨੀ ਤੇਰੀ ਈਨ ਮੰਨਣੀ। ਸਾਨੂੰ ਜਾਨ ਨਾਲੋਂ ਧਰਮ ਪਿਆਰਾ, ਅਸੀਂ ਨੀ ਤੇਰੀ ਈਨ ਮੰਨਣੀ। ਅਸੀਂ ਨੀ ਤੇਰੀ ਈਨ ਮੰਨਣੀ। ਸਾਨੂੰ ਜਾਨ ਨਾਲੋਂ ਧਰਮ ਪਿਆਰਾ, ਅਸੀਂ ਨੀ ਤੇਰੀ ਈਨ ਮੰਨਣੀ। ਸਾਨੂੰ ਜਾਨ ਨਾਲੋਂ ਧਰਮ ਪਿਆਰਾ, ਅਸੀਂ ਨੀ ਤੇਰੀ ਈਨ ਮੰਨਣੀ। ਕਹਿਰ ਕਰ ਲੈ ਭਾਰੇ ਤੋਂ ਭਾਵੇਂ ਭਾਰਾ, ਅਸੀਂ ਨੀ ਤੇਰੀ ਈਨ ਮੰਨਣੀ। ਕਹਿਰ ਕਰ ਲੈ ਭਾਰੇ ਤੋਂ ਭਾਵੇਂ ਭਾਰਾ, ਅਸੀਂ ਨੀ ਤੇਰੀ ਈਨ ਮੰਨਣੀ। ਅਸੀਂ ਨੀ ਤੇਰੀ ਈਨ ਮੰਨਣੀ। ਤੈਨੂੰ ਸੂਬਿਆ ਸਲਾਮ ਨਹੀਂਓ ਕਰਨੀ, ਸਿੱਖੀ ਕੌਮ ਬਦਨਾਮ ਨਹੀਂਓ ਕਰਨੀ। ਤੈਨੂੰ ਸੂਬਿਆ ਸਲਾਮ ਨਹੀਂਓ ਕਰਨੀ, ਸਿੱਖੀ ਕੌਮ ਬਦਨਾਮ ਨਹੀਂਓ ਕਰਨੀ। ਅਸੀਂ ਭੁੱਲਣਾ ਨੀ ਫਤਿਹ ਦਾ ਜੈਕਾਰਾ, ਅਸੀਂ ਨੀ ਤੇਰੀ ਈਨ ਮੰਨਣੀ। ਅਸੀਂ ਭੁੱਲਣਾ ਨੀ ਫਤਿਹ ਦਾ ਜੈਕਾਰਾ, ਅਸੀਂ ਨੀ ਤੇਰੀ ਈਨ ਮੰਨਣੀ। ਸਾਨੂੰ ਜਾਨ ਨਾਲੋਂ ਧਰਮ ਪਿਆਰਾ, ਅਸੀਂ ਨੀ ਤੇਰੀ ਈਨ ਮੰਨਣੀ। ਸਾਨੂੰ ਜਾਨ ਨਾਲੋਂ ਧਰਮ ਪਿਆਰਾ, ਅਸੀਂ ਨੀ ਤੇਰੀ ਈਨ ਮੰਨਣੀ। ਸਾਨੂੰ ਦਾਦੇ ਨੇ ਇੱਕੋ ਹੀ ਗੱਲ ਦੱਸਤੀ, ਸਿੱਖੀ ਜਿੰਦ ਵੱਟੇ ਵੀ ਬੜੀ ਹੀ ਸਸਤੀ। ਸਾਨੂੰ ਦਾਦੇ ਨੇ ਇੱਕੋ ਹੀ ਗੱਲ ਦੱਸਤੀ, ਸਿੱਖੀ ਜਿੰਦ ਵੱਟੇ ਵੀ ਬੜੀ ਹੀ ਸਸਤੀ। ਸਿੱਖੀ ਲੈਣ ਨੂੰ ਤਾਂ ਲੱਗੇ ਮੁੱਲ ਭਾਰਾ, ਅਸੀਂ ਨੀ ਤੇਰੀ ਈਨ ਮੰਨਣੀ। ਸਿੱਖੀ ਲੈਣ ਨੂੰ ਤਾਂ ਲੱਗੇ ਮੁੱਲ ਭਾਰਾ, ਅਸੀਂ ਨੀ ਤੇਰੀ ਈਨ ਮੰਨਣੀ। ਸਾਨੂੰ ਜਾਨ ਨਾਲੋਂ ਧਰਮ ਪਿਆਰਾ, ਅਸੀਂ ਨੀ ਤੇਰੀ ਈਨ ਮੰਨਣੀ। ਸਾਨੂੰ ਜਾਨ ਨਾਲੋਂ ਧਰਮ ਪਿਆਰਾ, ਅਸੀਂ ਨੀ ਤੇਰੀ ਈਨ ਮੰਨਣੀ। ਅਸੀਂ ਪੜ੍ਹਨਾ ਨੀ ਕਦੇ ਵੀ ਕੁਰਾਨ ਨੂੰ, ਵਾਰ ਦਿਆਂਗੇ ਸਿੱਖੀ ਤੋਂ ਜਿੰਦ ਜਾਨ ਨੂੰ। ਅਸੀਂ ਪੜ੍ਹਨਾ ਨੀ ਕਦੇ ਵੀ ਕੁਰਾਨ ਨੂੰ, ਵਾਰ ਦਿਆਂਗੇ ਸਿੱਖੀ ਤੋਂ ਜਿੰਦ ਜਾਨ ਨੂੰ। ਜਿਹੜਾ ਕਰਨਾ ਨੀ ਕਰ ਲੈ ਓ ਕਾਰਾ, ਅਸੀਂ ਨੀ ਤੇਰੀ ਈਨ ਮੰਨਣੀ। ਜਿਹੜਾ ਕਰਨਾ ਨੀ ਕਰ ਲੈ ਓ ਅਸੀਂ ਨੀ ਤੇਰੀ ਈਨ ਮੰਨਣੀ। ਸਾਨੂੰ ਜਾਨ ਨਾਲੋਂ ਧਰਮ ਪਿਆਰਾ, ਅਸੀਂ ਨੀ ਤੇਰੀ ਈਨ ਮੰਨਣੀ। ਸਾਨੂੰ ਜਾਨ ਨਾਲੋਂ ਧਰਮ ਪਿਆਰਾ, ਅਸੀਂ ਨੀ ਤੇਰੀ ਈਨ ਮੰਨਣੀ। ਬੰਦ ਬੰਦ ਸਾਡੇ ਕੱਟ ਦੇ ਸਰੀਰ ਦੇ, ਭਾਵੇਂ ਸੂਬਿਆ ਹੁਣੇ ਸਾਨੂੰ ਤੂੰ ਚੀਰ ਦੇ। ਬੰਦ ਬੰਦ ਸਾਡੇ ਕੱਟ ਦੇ ਸਰੀਰ ਦੇ, ਭਾਵੇਂ ਸੂਬਿਆ ਹੁਣੇ ਸਾਨੂੰ ਚੀਰ ਦੇ। ਸਾਡੇ ਰੱਖ ਦੇ ਸਿਰਾਂ ਦੇ ਉੱਤੇ ਆਰਾ, ਅਸੀਂ ਨੀ ਤੇਰੀ ਈਨ ਮੰਨਣੀ। ਸਾਡੇ ਰੱਖ ਦੇ ਸਿਰਾਂ ਦੇ ਉੱਤੇ ਆਰਾ, ਅਸੀਂ ਨੀ ਤੇਰੀ ਈਨ ਮੰਨਣੀ। ਸਾਨੂੰ ਜਾਨ ਨਾਲੋਂ ਧਰਮ ਪਿਆਰਾ, ਅਸੀਂ ਨੀ ਤੇਰੀ ਈਨ ਮੰਨਣੀ। ਸਾਨੂੰ ਜਾਨ ਨਾਲੋਂ ਧਰਮ ਪਿਆਰਾ, ਅਸੀਂ ਨੀ ਤੇਰੀ ਈਨ ਮੰਨਣੀ। ਅਸੀਂ ਨੀ ਤੇਰੀ ਈਨ ਮੰਨਣੀ। ਜਿਹੜੀ ਮੌਤ ਤੋਂ ਜਹਾਨ ਸਾਰਾ ਡਰਦਾ, ਸਾਨੂੰ ਤਾਂ ਮੌਤ ਵੇਖ ਚਾਅ ਜਿਹਾ ਚੜ੍ਹਦਾ। ਜਿਹੜੀ ਮੌਤ ਤੋਂ ਜਹਾਨ ਸਾਰਾ ਡਰਦਾ, ਸਾਨੂੰ ਤਾਂ ਵੇਖ ਮੌਤ ਚਾਅ ਜਿਹਾ ਚੜ੍ਹਦਾ। ਲਾ ਲੈ ਜ਼ੋਰ ਭਾਵੇਂ ਆਪਣਾ ਤੂੰ ਸਾਰਾ, ਅਸੀਂ ਨੀ ਤੇਰੀ ਈਨ ਮੰਨਣੀ। ਲਾ ਲੈ ਜ਼ੋਰ ਭਾਵੇਂ ਆਪਣਾ ਤੂੰ ਸਾਰਾ, ਅਸਾਂ ਨੀ ਤੇਰੀ ਈਨ ਮੰਨਣੀ। ਸਾਨੂੰ ਜਾਨ ਨਾਲੋਂ ਧਰਮ ਪਿਆਰਾ, ਅਸੀਂ ਨੀ ਤੇਰੀ ਈਨ ਮੰਨਣੀ। ਸਾਨੂੰ ਜਾਨ ਨਾਲੋਂ ਧਰਮ ਪਿਆਰਾ, ਅਸੀਂ ਨੀ ਤੇਰੀ ਈਨ ਮੰਨਣੀ। ਕਹਿਰ ਕਰ ਲੈ ਪਾਰੇ ਤੋਂ ਭਾਵੇਂ ਪਾਰਾ, ਅਸੀਂ ਨੀ ਤੇਰੀ ਈਨ ਮੰਨਣੀ। ਕਹਿਰ ਕਰ ਲੈ ਪਾਰੇ ਤੋਂ ਭਾਵੇਂ ਪਾਰਾ, ਅਸੀਂ ਨੀ ਤੇਰੀ ਈਨ ਮੰਨਣੀ। ਸਾਨੂੰ ਜਾਨ ਨਾਲੋਂ ਧਰਮ ਪਿਆਰਾ, ਅਸੀਂ ਨੀ ਤੇਰੀ ਈਨ ਮੰਨਣੀ। ਸਾਨੂੰ ਜਾਨ ਨਾਲੋਂ ਧਰਮ ਪਿਆਰਾ, ਅਸੀਂ ਨੀ ਤੇਰੀ ਈਨ ਮੰਨਣੀ। ਅਸੀਂ।